ਜੈ ਸ਼੍ਰੀ ਰਾਮ ਤੇ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਆ ਐਡੇ ਆ ਕੀ ਚੱਕਿਆ ਇਹ?
ਇਹ ਆਪਾਂ ਕੇਲੇ ਲੈ ਕੇ ਜਾ ਰਹੇ ਹਾਂ ਜੀ ਅੱਜ।
ਇਹ ਕਿੱਥੇ ਜਾ ਰਹੇ ਹੋ?
ਆਪਾਂ ਜਾ ਰਹੇ ਜੀ ਭਗੌਰ ਗਊਸ਼ਾਲਾ ਦੇ ਵਿੱਚ।
ਅੱਛਾ ਜੀ, ਕਿਉਂ?
ਐਕਚੁਅਲੀ ਆਪਣੇ ਇੱਕ ਵੀਰ ਭੈਣ ਨੇ ਜਿਨ੍ਹਾਂ ਨੇ ਸੇਵਾ ਲਾਈ ਸੀ ਤੇ ਤਾਂ ਕਰਕੇ ਆਪਾਂ ਨਾਲ ਹੱਥ ਵਟਾਉਣ ਜਾ ਰਹੇ ਉਹਨਾਂ ਦੇ।
ਹਾਂਜੀ, ਚਲੋ ਜੀ। ਤੇ ਇੱਕ ਨਾ ਮੁਹਿੰਮ ਸ਼ੁਰੂ ਕੀਤੀ ਹੈ ਜੀ, ਡਰਾਈਵ ਸ਼ੁਰੂ ਕੀਤੀ ਹੈ। ਤੁਹਾਨੂੰ ਦੱਸਦੇ ਹਾਂ ਉਹਦੇ ਵਿੱਚ ਹੈ ਕੀ। ਹਫਤੇ ਦੇ ਵਿੱਚ ਦਸ ਦਿਨ ਦੇ ਵਿੱਚ ਇੱਕ ਦਿਨ ਬੰਨ ਕੇ ਅਸੀਂ ਸਾਰੇ ਇੱਕ ਟੀਮ ਬਣਾਵਾਂਗੇ, ਜਿਹਦੇ ਵਿੱਚ ਭਗੌਰ ਗੋਰੀ ਸ਼ੰਕਰ ਗਊਸ਼ਾਲਾ ਜਾ ਕੇ ਉੱਥੇ ਗਊਆਂ ਨੂੰ ਫੀਡ ਕਰਾਂਗੇ। ਤੇ ਭਗੌਰ ਗੋਰੀ ਸ਼ੰਕਰ ਗਊਸ਼ਾਲਾ ਹੀ ਕਿਉਂ ਅਸੀਂ ਚੁਣੀ ਹੈ? ਕਿਉਂਕਿ ਖੰਨੇ ਦੇ ਵਿੱਚ ਕੋਈ ਵੀ ਬੇਸਹਾਰਾ ਜਾਨਵਰ ਹੁੰਦਾ ਆ, ਅਸੀਂ ਉੱਥੇ ਭੇਜਦੇ ਹਾਂ, ਜਿੱਥੇ ਗਊਸ਼ਾਲਾ ਵਾਲੇ ਉਹਨਾਂ ਨੂੰ ਪਨਾਹ ਦਿੰਦੇ ਨੇ ਤੇ ਉਹਨਾਂ ਦਾ ਖਾਣਾ ਪੀਣਾ ਰਹਿਣਾ ਸਹਿਣਾ ਉੱਥੇ ਹੀ ਕਰਦੇ ਨੇ। ਸੋ ਸਾਡਾ ਇੰਨਾ ਕੁ ਫਰਜ਼ ਤਾਂ ਬਣਦਾ ਆ ਕਿ ਅਸੀਂ ਵੀ ਉੱਥੇ ਜਾ ਕੇ ਕੁਛ ਸੇਵਾ ਕਰੀਏ। ਸੋ ਜੇ ਕੋਈ ਵੀ ਮੇਰਾ ਵੀਰ ਭੈਣ, ਮੇਰੇ ਤੋਂ ਬੜਾ, ਮੇਰਾ ਯਾਰ, ਮੇਰਾ ਦੋਸਤ, ਮੇਰੇ ਬਜ਼ੁਰਗ, ਕੋਈ ਵੀ ਇਸ ਗਰੁੱਪ ਦੇ ਵਿੱਚ ਜੁੜਨਾ ਚਾਹੁੰਦਾ ਆ, ਮੈਨੂੰ ਟੈਕਸਟ ਕਰ ਦੇਣ, ਆਪਾਂ ਗਰੁੱਪ ਦੇ ਵਿੱਚ ਤੁਹਾਨੂੰ ਐਡ ਕਰ ਲਾਂਗੇ। ਤੇ ਜਿਵੇਂ ਹੀ ਵੀਕਲੀ ਜਾਂ ਦਸ ਦਿਨ ਦੇ ਵਿੱਚ ਜੋ ਵੀ ਡੇਟ ਫਾਈਨਲ ਹੋਊਗੀ, ਸਾਰੇ ਜਾਣੇ ਜਿਸ ਦਿਨ ਕਨਵੀਨੀਐਂਟਲੀ ਆ ਸਕਦੇ ਨੇ ਉਸ ਦਿਨ ਸਾਰਿਆਂ ਨੂੰ ਬੁਲਾ ਕੇ ਸਾਰੇ ਜਾਣੇ ਇਕੱਠੇ ਸੇਵਾ ਕਰਕੇ ਆਵਾਂਗੇ, ਰੂਹ ਖੁਸ਼ ਹੋਊਗੀ ਤੇ ਆਪਣਾ ਫਰਜ਼ ਬਣਦਾ ਜੀ। ਇਹ ਸੱਚੇ ਦਿਲੋਂ ਕਰਾਂਗੇ ਤੇ ਹੌਲੀ ਹੌਲੀ ਇੱਕ ਇੱਕ ਕਰਕੇ ਲੱਖਾਂ ਜਾਣੇ ਵੀ ਜੁੜ ਜਾਣਗੇ ਆਪਣੇ ਨਾਲ। ਬਸ ਸ਼ੁਰੂਆਤ ਕਰਨ ਦੀ ਦੇਰ ਹੁੰਦੀ ਹੈ। ਤੇ ਆਪਣੇ ਦੀਦੀ ਨੇ ਜੋ ਕਿ ਨਰੋਤਮ ਨਗਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਆਈਡੀਆ ਹਿੱਟ ਕੀਤਾ ਸੀਗਾ ਤੇ ਉਹਨਾਂ ਨੇ ਗਰੁੱਪ ਵੀ ਬਣਾਇਆ ਤੇ ਗਰੁੱਪ ਦੇ ਵਿੱਚ ਐਡ ਵੀ ਹੈਗੇ ਨੇ ਹਲੇ ਪੰਜ ਛੇ ਜਾਣੇ। ਸੋ ਅੱਜ ਸੇਵਾ ਕਰਨ ਜਾ ਰਹੇ ਹਾਂ। ਕੇਲੇ ਲਿੱਤੇ ਨੇ ਜੀ, ਪੈਂਤੀ ਕਿਲੋ ਕੇਲੇ ਨੇ ਤੇ ਔਨ the ਵੇ ਹੈ, ਉਹ ਵੀ ਰਸਤੇ 'ਚ ਖੜੇ ਆ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਜ਼ਿਆਦਾ ਤੋਂ ਜ਼ਿਆਦਾ ਜਾਣੇ ਜੁੜੋ, ਹੱਥ ਜੋੜ ਕੇ ਬੇਨਤੀ ਹੈ। ਤੇ ਸ਼ੁਰੂਆਤ ਕਰਦੇ ਹਾਂ ਇੱਕ ਨਵੀਂ ਨਵੀਂ ਮੁਹਿੰਮ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਐਸੀ ਚੀਜ਼ਾਂ ਵੀ ਸ਼ੇਅਰ ਕਰ ਲਿਆ ਕਰੋ ਬਾਈ। ਲੜਾਈਆਂ ਝਗੜਿਆਂ ਨੂੰ ਸ਼ੇਅਰ ਕਰਨ ਤੋਂ ਥੋੜੀ ਜਿਹੀ ਵਿਹਲ ਲਓ ਤੇ ਚੰਗੇ ਕੰਮ ਕੰਨੀ ਤੁਰੋ, ਕਿਉਂਕਿ ਇਹਨੇ ਹੀ ਫਾਇਦਾ ਦੇਣਾ, ਇਹਨੇ ਹੀ ਲਾਹਾ ਦੇਣਾ ਆ ਤੇ ਤੁਹਾਡਾ ਆਪ ਹੀ ਸਭ ਕੁਝ ਚੰਗਾ ਹੋ ਜਾਣਾ, ਹਨਾ ਜੀ। ਤੇ ਮਿਲਦੇ ਆ ਅੱਗੇ, ਦੇਖਿਓ ਵੀਡੀਓ ਨੂੰ ਐਂਡ ਤੱਕ। ਜੈ ਹਿੰਦ। ਮਿੱਤਰਾਂ ਦੀ ਛਤਰੀ ਤੇ ਵੈਰੀ ਗੁੱਡ, ਪੱਖੇ ਚੱਲ ਰਹੇ ਨੇ ਸਾਰੇ। ਕਿਆ ਖੂਬ ਨਜ਼ਾਰਾ ਹੈ, ਕਿਆ ਖੂਬ ਨਜ਼ਾਰਾ ਹੈ। ਆਜੋ ਜੀ, ਅੱਜ ਦਾਵਤ ਹੈ, ਦਾਵਤ, ਅੱਜ ਦਾਵਤ ਹੈ। ਪੈਂਤੀ ਕਿਲੋ ਕੇਲੇ।
ਉਹ ਤੁਹਾਡਾ ਭਲਾ, ਵਾਹ, ਕੋਈ ਗੱਲ ਨਹੀਂ, ਆਉਂਗੇ।
ਆ ਗਈ ਗੱਡੀ।
ਕਿਹੜੇ ਆਪਣੇ ਲੋਕਲ ਹੈ ਕਿੱਥੋਂ ਹੈਗੇ?
ਹਾਂਜੀ ਹਾਂਜੀ, ਲੋਕਲ ਬਣਾਉਣਾ ਹੈ ਬਣਾ।
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਗੱਲ ਹੈ।
ਜੀ। ਹੁਣੇ ਫੀਡ ਕਰਕੇ ਆਏ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਤੇ ਪੈਂਤੀ ਕਿਲੋ ਕੇਲੇ ਸੀਗੇ। ਤੇ ਕਹਿਣ ਦਾ ਭਾਵ ਇਹ ਹੈ ਕਿ ਜੀਵ ਬਹੁਤ ਜ਼ਿਆਦਾ ਨੇ ਤੇ ਇੱਕ ਸ਼ੁਰੂਆਤ ਹੈ, ਇੱਕ ਬਿਗਨਿੰਗ ਹੈ। ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਕਮੈਂਟ ਦੇ ਵਿੱਚ ਆਪਣਾ ਨੰਬਰ ਪਾਇਓ ਜਾਂ ਮੈਨੂੰ ਪਰਸਨਲੀ ਮੇਰੇ ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਮੈਂ ਆਪਣਾ ਮੈਸੇਜ ਪਾ ਦੂੰਗਾ ਤੇ ਮੈਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਲੂੰਗਾ। ਮੈਂ ਇਹ ਨਹੀਂ ਕਹਿੰਦਾ ਕਿ ਹਾਂ ਬਈ ਤੁਸੀਂ ਪੰਜ ਸੌ ਰੁਪਇਆ ਦੋਗੇ ਤਾਂ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ। ਤੁਸੀਂ ਐਨੀ ਅਮਾਉਂਟ ਇੱਕ ਰੁਪਿਆ ਦਸ ਰੁਪਿਆ ਵੀ ਦੋਗੇ ਨਾ ਸੇਵਾ ਦਾ, ਦੇਣਾ ਨਹੀਂ ਹੈਗਾ, ਤੁਸੀਂ ਆਪੇ ਆਣਾ, ਇਕੱਠੇ ਜਾ ਕੇ ਲੈ ਕੇ ਆਵਾਂਗੇ, ਜੋ ਵੀ ਫੀਡ ਦਾ ਸਮਾਨ ਲਵਾਂਗੇ। ਪੰਜ ਸੌ ਰੁਪਇਆ ਵੀ ਹਫਤੇ ਦਾ ਇਕੱਠਾ ਹੋਇਆ ਨਾ, ਜੇ ਪੰਜ ਕਿਲੋ ਵੀ ਕੇਲੇ ਆ ਕੇ ਪੈ ਗਏ, ਇੱਕ ਦਾ ਵੀ ਢਿੱਡ ਭਰ ਗਿਆ, ਇੱਕ ਨੇ ਵੀ ਅਸੀਸਾਂ ਦੇਤੀਆਂ ਨਾ, ਬਹੁਤ ਬੜੀ ਗੱਲ ਹੈ ਕਿ ਨਹੀਂ ਵੀਰੇ?
ਵੀਰੇ, ਮੈਂ ਤਾਂ ਕਹਿੰਦਾ ਛੋਟੀ ਜਿਹੀ ਮੁਹਿੰਮ ਹੈ ਜਿਹੜੀ ਇੱਕ ਇੱਕ ਵਾਰ ਸ਼ੁਰੂ ਕੀਤੀ ਹੈ, ਤੇ ਨਾਲ ਵੱਧ ਤੋਂ ਵੱਧ ਬੰਦੇ ਲੱਗੋ ਤਾਂ ਜੋ ਜਿਹੜੇ ਇਹ ਭੁੱਖੇ ਜੀਵ ਨੇ ਇਹਨਾਂ ਦੇ ਕਰਕੇ ਇਹਨਾਂ ਢਿੱਡ ਭਰ ਸਕੇ। ਤੇ ਹੋਰ ਤਾਂ ਕੁਝ ਤਾਂ ਨਹੀਂ ਕਰਦੇ, ਬੋਲ ਕੇ ਤਾਂ ਦੱਸ ਨਹੀਂ ਸਕਦੇ ਸਾਨੂੰ ਭੁੱਖ ਲੱਗੀ ਹੈ, ਕਿਉਂਕਿ ਬਾਹਰਲੇ ਪਾਸੇ ਵੀ ਇਹ ਸਾਰਾ ਦਿਨ ਕੋਈ ਗਊ ਪਲਾਸਟਿਕ ਖਾਂਦੀ ਹੈ, ਕੋਈ ਕੀ ਕਰਦੀ ਹੈ, ਲੋਕੀ ਗਲਿਆ ਸੜਿਆ ਸਮਾਨ ਪਾ ਜਾਂਦੇ ਇਹਨਾਂ ਨੂੰ ਜੋ ਤੁਹਾਡੇ ਘਰ ਦੇ ਵਿੱਚ ਨਹੀਂ ਲੱਗਦਾ ਹੈਗਾ। ਤੇ ਮੇਰੇ ਹਿਸਾਬ ਨਾਲ ਤੁਸੀਂ ਛੋਟੀ ਛੋਟੀ ਸੇਵਾ ਸਟਾਰਟ ਕਰੋਗੇ, ਇੱਕ ਵਾਰ ਜੁੜੋਗੇ, ਸ਼ੁਰੂਆਤ ਕਰੋਗੇ ਤਾਂ ਇਹਨਾਂ ਲਈ ਬਹੁਤ ਵਧੀਆ ਹੋਊਗਾ ਤਾਂ ਕਿ ਜੋ ਇਹਨਾਂ ਦਾ ਢਿੱਡ ਭਰ ਸਕੇ।
ਤੇ ਵੀਰੇ ਗੱਲ ਪੈਸੇ ਦੀ ਵੀ ਨਹੀਂ ਹੁੰਦੀ, ਗੱਲ ਇਹ ਹੈ ਕਿ ਤੁਸੀਂ ਘਰੋਂ ਇੱਕ ਰੋਟੀ ਵੀ ਬਣਾ ਕੇ ਲਿਆਏ ਨਾ, ਉਹ ਜਿਹੜਾ ਤੁਹਾਡਾ ਦਿਲ ਹੈ, ਜੋ ਤੁਹਾਡੇ ਮਤਲਬ ਕਿ ਇਨਰ ਥੋਟਸ ਨੇ ਜੋ ਤੁਹਾਡੇ ਜੋ ਤੁਹਾਡੇ ਜਜ਼ਬਾਤ ਨੇ ਇੱਕ ਸੇਵਾ ਕਰਨ ਦੇ, ਉਹ ਪੂਰੇ ਹੋ ਰਹੇ ਨੇ ਨਾ, ਤਾਂ ਗੱਲ ਅਪਰੰਪਾਰ ਹੈ, ਲੀਲਾ ਅਪਰੰਪਾਰ ਹੈ ਤੇ ਸਭ ਕੁਝ ਆਪੇ ਸੈੱਟ ਹੋ ਜਾਣਾ। ਤੇ ਸ਼ੁਰੂ ਕਰੋ, ਰੋਟੀ ਵੀ ਨਹੀਂ ਲਿਆਣੀ ਨਾ, ਇੱਕ ਵਾਰ ਲਿਆ ਕੇ ਉਰੇ ਦਸ ਮਿੰਟ ਜਾਨਵਰਾਂ ਨਾਲ, ਜੀਵਾਂ ਨਾਲ ਸਪੈਂਡ ਕਰ ਲਓ, ਉਹਨਾਂ ਦੇ ਸਿਰ ਤੇ ਹੱਥ ਫੇਰ ਦਿਓ, ਉਹਨਾਂ ਨੂੰ ਥੋੜਾ ਜਿਹਾ ਪਿਆਰ ਕਰ ਲਓ ਕਿ ਉਹਨਾਂ ਨੂੰ ਵੀ ਲੱਗੇ ਇਨਸਾਨ ਹੈਵਾਨ ਨਹੀਂ, ਇਨਸਾਨ ਇਨਸਾਨ ਹੈ। ਕਿਉਂਕਿ ਆਪਣੇ ਨਾਲੋਂ ਵੱਧ ਇਨਸਾਨ ਤਾਂ ਮੈਨੂੰ ਜਾਨਵਰ ਲੱਗਦੇ ਨੇ, ਜਿਹੜੇ ਹਿਸਾਬ ਨਾਲ ਉਹ ਪੇਸ਼ ਆਉਂਦੇ ਨੇ, ਹਨਾ। ਲੋਕ ਕਹਿ ਦਿੰਦੇ ਨੇ ਇੱਕ ਨੂੰ ਹਾਈਲਾਈਟ ਕਰਕੇ ਨਾ ਸਾਰੇ ਮਾਰਦੇ ਨੇ, ਭਾਈ ਸਾਰੇ ਨਹੀਂ ਮਾਰਦੇ। ਜੇ ਇੱਕ ਬੰਦਾ ਮਰਡਰਰ ਆ, ਰੇਪਿਸਟ ਆ, ਤਾਂ ਸਾਰੇ ਜਾਨਵਰ ਵੀ ਨਹੀਂ ਮਾਰਦੇ ਹੁੰਦੇ, ਸਾਰੇ ਜਾਨਵਰ ਵੀ ਕਰੂਅਲ ਨਹੀਂ ਹੁੰਦੇ। ਉਹ ਵੀ ਜੇ ਕੋਈ ਹੁੰਦਾ ਆ ਤਾਂ ਉਹਨਾਂ ਨੂੰ ਆਪਣੇ ਵਰਗੇ ਲੋਕ ਜੋ ਇਹਨਾਂ ਦੇ ਉੱਤੇ ਜ਼ਾਲਮ ਕਰਦੇ ਨੇ, ਇਹਨਾਂ ਤੋਂ ਕੰਮ ਲੈ ਕੇ ਇਹਨਾਂ ਨੂੰ ਸੜਕ ਤੇ ਮਰਨ ਨੂੰ ਛੱਡ ਦਿੰਦੇ ਨੇ, ਉਹਨਾਂ ਕਰਕੇ ਉਹ ਐਵੇਂ ਦੇ ਹੋ ਜਾਂਦੇ ਨੇ। ਅਦਰਵਾਈਜ਼ ਉਹਨਾਂ ਤੋਂ ਚੰਗਾ ਕੋਈ ਵੀ ਨਹੀਂ ਹੈਗਾ। ਜੇ ਤੁਸੀਂ ਉਹਨਾਂ ਨਾਲ ਚੰਗੇ ਰਹੋਗੇ, ਤੁਹਾਡੇ ਨਾਲ ਚੰਗੇ ਰਵਾਂਗੇ। ਅਸੀਂ ਯਾਰ ਡੇਲੀ ਕਿੰਨੇ ਜੀਵਾਂ ਨਾਲ ਮਿਲਦੇ ਆਂ, ਕਿੰਨਾ ਕੁਝ ਕਰਦੇ ਆਂ, ਬਟ ਮੇਰੇ ਨਾਲ ਅੱਜ ਤੱਕ ਕੋਈ ਟ੍ਰੈਜੇਡੀ ਨਹੀਂ ਹੋਈ। ਕਿੰਨੇ ਸਾਂਢ ਵੀ ਫੜੇ, ਕਿੰਨੇ ਗਊਆਂ ਵੀ ਫੜੀਆਂ, ਕਿੰਨੇ ਕੁੱਤੇ ਵੀ ਫੜੇ। ਹਾਂ, ਕਈ ਵਾਰ ਹੁੰਦਾ ਗਲਤੀ ਹੁੰਦੀ ਹੈ, ਕਈ ਵਾਰ ਡੌਗ ਵੀ ਵਿਚਾਰਾ ਭਖਿਆ ਹੁੰਦਾ ਤਾਂ ਵੱਢ ਲੈਂਦਾ, ਅਦਰਵਾਈਜ਼ ਕਦੀ ਵੀ ਨਹੀਂ ਹੋਇਆ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਜਣੇ ਜੁੜੋ, ਪਲੀਜ਼ ਰਿਕਵੈਸਟ ਹੈ, ਹੱਥ ਜੋੜ ਬੇਨਤੀ ਹੈ। ਮੈਂ ਇਹ ਨਹੀਂ ਚਾਹੁੰਦਾ ਤੁਸੀਂ ਪੈਸੇ ਦੀ ਸੇਵਾ ਕਰੋ, ਫਿਜ਼ੀਕਲੀ ਆ ਕੇ ਦਸ ਮਿੰਟ ਕੱਢ ਕੇ ਉੱਥੇ ਟਾਈਮ ਵੀ ਸਪੈਂਡ ਕਰ ਲਓਗੇ ਨਾ, ਬਹੁਤ ਬੜੀ ਗੱਲ ਹੈ। ਮੈਂ ਇਹ ਵੀ ਨਹੀਂ ਕਹਿੰਦਾ ਰੋਜ਼ ਕੱਢੋ, ਹਫਤੇ ਦੇ ਵਿੱਚ ਸੰਡੇ ਦਾ ਦਿਨ ਸਾਰਿਆਂ ਨੂੰ ਛੁੱਟੀ ਹੁੰਦੀ ਹੈ, ਜੇ ਕਿਸੇ ਨੂੰ ਨਹੀਂ ਵੀ ਹੁੰਦੀ ਤਾਂ ਸ਼ਾਮ ਨੂੰ।
ਆਪਣੇ ਬੱਚੇ ਨਾਲ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ,
ਹਾਂ, ਅੱਜ ਆ ਵੀਰੇ ਹੋਣੀ, ਭੈਣ ਹੋਣੀ ਆਏ ਨੇ, ਇਹਨਾਂ ਨੂੰ ਲੱਖਾਂ ਦੁਆਵਾਂ, ਤੇ ਨਾਲ ਆਪਣੀ ਗੁੜੀਆਂ ਨੂੰ ਲੈ ਕੇ ਆਏ ਨੇ। ਤੇ ਇੰਨਾ ਕੁ ਦਿਲ ਖੁਸ਼ ਹੁੰਦਾ ਹੈ ਨਾ ਯਾਰ ਕਿ ਜਦ ਨਵੀਂ ਜਨਰੇਸ਼ਨ ਨੂੰ ਆਪਣੇ ਮਾਪੇ, ਹਾਂ, ਤੇ ਮਤਲਬ ਇਹ ਸਭ ਚੀਜ਼ਾਂ ਜੇ ਆਪਾਂ ਨੂੰ ਸਿਖਾਵਾਂਗੇ ਨਾ ਇਨਸਾਨੀਅਤ ਆਪਣੇ ਬੱਚੇ ਨੂੰ, ਤਾਂ ਹੀ ਉਹ ਆਪਣੇ ਨਾਲ ਇਨਸਾਨੀਅਤ ਵਰਤੂਗਾ।
ਬੱਚਾ ਚੰਗੇ ਰਾਹ ਤੇ ਜੁੜਦਾ ਆ।
ਜੇ ਆਪਾਂ ਨੂੰ ਇਹੀ ਨਹੀਂ ਸਿਖਾਵਾਂਗੇ ਕਿ ਬਾਈ ਇਹਨਾਂ 'ਚ ਵੀ ਜਾਨ ਆ ਤੇ ਇਹਨਾਂ ਨਾਲ ਵੀ ਪਿਆਰ ਕਰਨਾ ਆ, ਤਾਂ ਉਹ ਆਪਣੇ ਨਾਲ ਵੀ ਇਨ ਫਿਊਚਰ ਜਾ ਕੇ ਕੀ ਪਿਆਰ ਕਰੂ ਕਿ ਨਹੀਂ ਬਾਈ, ਉਹ ਆਪਣੇ ਤੇ ਵੀ ਕਰੂਰਤਾ ਦਿਖਾਊਗਾ, ਕਿਉਂਕਿ ਇਹ ਵਿਚਾਰੇ ਬੋਲ ਕੇ ਆਪਣਾ ਦਰਦ ਨਹੀਂ ਬਿਆਨ ਕਰ ਸਕਦੇ।
ਸਹੀ ਹੈ ਜੀ।
ਪਰ ਇਹੀ ਚਾਹੁੰਦੇ ਆ ਕਿ ਸ਼ੁਰੂ ਹੋਵੇ ਖੰਨੇ ਦੇ ਵਿੱਚ ਇੱਕ ਮੁਹਿੰਮ। ਖੰਨੇ ਦੇ ਵਿੱਚ ਕਿੰਨੇ ਰੈਜ਼ੀਡੈਂਸ ਹੋਣਗੇ ਵੀਰੇ, ਕਿੰਨੇ ਜਾਣੇ ਰਹਿੰਦੇ ਹੋਣੇ?
ਖੰਨੇ ਦੇ ਵਿੱਚ, ਖੰਨੇ ਦੀ ਆਬਾਦੀ ਡੇਢ ਤੋਂ ਦੋ ਲੱਖ ਹੋਏਗੀ।
ਡੇਢ ਤੋਂ ਦੋ ਲੱਖ ਹੋਊਗੀ, ਜੇ ਉਹਦੇ ਵਿੱਚ ਪੰਜ ਸੌ ਜਣਾ ਵੀ ਜੁੜ ਜਾਵੇ ਨਾ, ਲੈ ਵੀਰੇ ਗੱਲ ਬਣ ਜੂਗੀ ਗੱਲ, ਤੇ ਰੂਹ ਖੁਸ਼ ਹੋ ਜੂਗੀ ਬਾਈ।
ਬਹੁਤ ਹੈ ਜੀ, ਬਹੁਤ।
ਜੁੜੋ। ਆਪਾਂ ਨਾ ਐਵੇਂ ਦੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ ਕਿ ਕੌਣ ਕੀ ਕਰਦਾ, ਕੀ ਨਹੀਂ ਕਰਦੀ, ਕਿਹੜੀ ਮੈਨੇਜਮੈਂਟ ਕਿਵੇਂ ਕਰਦੀ ਹੈ, ਗਊਸ਼ਾਲੇ ਦੀ ਮੈਨੇਜਮੈਂਟ ਕੀ ਕਰਦੀ ਹੈ, ਉਹਨਾਂ ਦਾ ਕੀ ਫਰਜ਼ ਬਣਦਾ ਆ। ਰੱਬ ਦੇਖਦਾ ਯਾਰ, ਸਭ ਕੁਝ ਉਹ ਕਰੂਗਾ।
ਆਪਾਂ ਆਪਣਾ ਫਰਜ਼ ਬਣਾਵਾ।
ਆਪਾਂ ਆਪਣਾ ਫਰਜ਼ ਨਿਭਾਈਏ, ਬਾਕੀ ਉੱਪਰ ਵਾਲਾ ਆਪਣਾ ਫਰਜ਼ ਆਪੇ ਨਿਭਾਊਗਾ। ਜਿਹਨੂੰ ਜਿਹੜੀ ਸਜ਼ਾ ਦੇਣੀ ਹੈ ਨਾ, ਉਹ ਕਰੂਰ ਸਜ਼ਾ ਦਊਗੀ। ਮੈਂ ਕਿਸੇ ਨੂੰ ਸਪੈਸ਼ਲੀ ਟਾਰਗੇਟ ਕਰਕੇ ਇਹ ਗੱਲ ਨਹੀਂ ਕਹਿ ਰਿਹਾ, ਬਟ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜੋ ਲੋਕ ਮਾੜਾ ਕਰਦੇ ਨੇ ਜਾਂ ਇਹਨਾਂ ਦਾ ਖਾਂਦੇ ਨੇ, ਉਹ ਦੇਖੀ ਚੱਲਿਓ, ਨਿਕਲੂਗਾ ਉਹ ਬੜੇ ਪਿਆਰ ਦੇ ਕੇ ਨਿਕਲੂਗਾ ਤੇ ਪਤਾ ਲੱਗੂ ਨਿਕਲਿਆ ਕਿਸੇ ਪਾਸੇ। ਇਸ ਗੱਲ ਨੂੰ ਯਾਦ ਰੱਖਿਓ, ਉਹ ਇਮੋਸ਼ਨਲੀ ਨਿਕਲ ਜਾਵੇ, ਮੈਂਟਲੀ ਨਿਕਲ ਜਾਵੇ, ਫਿਜ਼ੀਕਲੀ ਨਿਕਲ ਜਾਵੇ, ਫੈਮਿਲੀ ਦੇ ਨਿਕਲ ਜਾਵੇ, ਪਰਸਨਲੀ ਨਿਕਲ ਜਾਵੇ, ਉਹ ਨਿਕਲੂਗਾ ਜ਼ਰੂਰ। ਯਾਦ ਰੱਖਿਓ, ਇੱਕ ਗੱਲ ਨੋਟ ਕਰਕੇ ਰੱਖ ਲਓ ਕੋਰੇ ਕਾਗਜ਼ ਦੇ ਉੱਤੇ, ਅੱਜ ਨਿਕਲ ਜਾਵੇ, ਦਸ ਸਾਲ ਨੂੰ ਨਿਕਲ ਜਾਵੇ, ਨਿਕਲੂ। ਪਰਖੀਆਂ ਹੋਈਆਂ ਗੱਲਾਂ ਨੇ। ਤੇ ਜ਼ਿਆਦਾ ਵੀਡੀਓ ਲੰਬੀ ਹੋ ਗਈ ਤਾਂ ਅੱਜ ਜ਼ਿਆਦਾ ਬੋਲਤਾ, ਥੋੜਾ ਸਮਝ ਵੀ ਲਿਓ ਬਾਈ, ਕਦਰਾਂ ਪਾ ਲਿਆ ਕਰੋ ਥੋੜੇ ਜਿਹੇ ਬੋਲੇ ਦੀਆਂ। ਬੇਨਤੀ ਹੈ, ਸਾਡੇ ਲਈ ਮੋਟੀਵੇਸ਼ਨ ਤੁਸੀਂ ਹੋ, ਸਾਡੇ ਲਈ ਮੋਟੀਵੇਸ਼ਨ ਹੋਰ ਕੁਝ ਨਹੀਂ ਹੈਗਾ। ਤੇ ਜੁੜੋ, ਜਾਨਵਰਾਂ ਦੀ ਸੇਵਾ ਕਰੋ, ਇੱਕ ਜਾਣੇ ਤੋਂ ਸ਼ੁਰੂ ਹੋਵੋ, ਲੱਖਾਂ ਕਰੋੜਾਂ ਤੱਕ ਲੈ ਕੇ ਜਾਵਾਂਗੇ ਸਾਰੇ ਰਲ ਮਿਲ ਕੇ। ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਉਮੀਦ ਕਰਦਾ ਹਾਂ ਕਿ ਇਸ ਵੀਡੀਓ ਦੇ ਨਾਲ ਘੱਟੋ ਘੱਟ ਪੰਜ ਦਸ ਜਣਿਆਂ ਨੂੰ ਤਾਂ ਫਰਕ ਪਊਗਾ। ਪੰਜ ਦਸ ਜਣਿਆਂ ਦੇ ਮੈਸੇਜ ਆ ਜਾਣ ਤਾਂ ਮੇਰਾ ਰੂਹ ਖੁਸ਼ ਹੋ ਜਾਊਗਾ, ਮੇਰਾ ਸਫਲ ਹੋ ਜਾਊਗਾ ਇਹ ਵੀਡੀਓ ਨੂੰ ਪਾਉਣਾ। ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਅਲਵਿਦਾ ਲੈਣਾ ਸਾਰਿਆਂ ਤੋਂ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।